ਟੀਚਰ ਨੇ ਜਿਨ੍ਹਾਂ ਦਾ ਆਪਣੇ school ਨਾਲ, ਆਪਣੇ ਬੱਚਿਆਂ ਨਾਲ ਦਿਲੋਂ ਪਿਆਰ ਹੈ, ਜਿਹੜੇ ਆਪਦੇ ਤਨਖਾਹਾਂ ਚੋਂ ਵੀ ਦਸਵੰਧ ਕੱਢ ਲੈਂਦੇ ਨੇ ਵੀ ਕਿਤੇ ਮੇਰਾ school ਕਿਸੇ ਪੱਖੋਂ ਮਾੜਾ ਨਾ ਰਹਿ ਜੇ। ਇਹੋ ਜਿਹੇ ਟੀਚਰ ਮਿਲਣਗੇ ਤਾਂ ਜਿਹੜੇ ਆਹ ਬੱਚੇ ਨੇ ਇਹ ਵੱਡੀਆਂ ਵੱਡੀਆਂ ਪੋਸਟਾਂ ਤੇ ਜਾਣਗੇ, ਇਹ ਅਫਸਰ ਬਣਨਗੇ ਤੇ ਤੁਹਾਡੇ ਘਰਾਂ ਦੀ ਗਰੀਬੀ ਚੱਕਣਗੇ। ਜੇ ਮਾਸਟਰ ਜਿਹੜੇ ਨੇ ਉਹ ਇਹੋ ਜਿਹੇ ਹੋਣਗੇ ਜਿਹੜੇ 7-7, 8-8 ਵਜੇ ਤੱਕ school ਦੇ ਵਿੱਚ ਖੜੇ ਨੇ ਕਿ ਮੇਰੇ school ਦੇ ਵਿੱਚ ਤੁਸੀਂ ਆ ਕੇ ਦਿਖਾਓ। ਵੀਰੋ, ਤੁਹਾਡੇ school ਨੂੰ 3 ਲੱਖ ਰੁਪਇਆ ਐਮਪੀ ਫੰਡ ਚੋਂ ਆਇਆ, 3 ਲੱਖ ਰੁਪਇਆ ਤੁਹਾਡੇ school ਨੂੰ ਦਿੱਤਾ, ਉਦੋਂ ਮੰਗਿਆ ਸੀ ਤਾਂ 3 ਲੱਖ ਨੂੰ ਤੁਸੀਂ 10 ਲੱਖ ਵਾਂਗੂ ਵਰਤਿਆ, ਕਮਰੇ, ਪੌੜੀਆਂ ਤੇ ਨਾਲ ਫਰਸ਼। ਤੇ ਮੈਨੂੰ ਉਮੀਦ ਹੈ ਕਿ ਜਦੋਂ ਭਵਿੱਖ ਦੇ ਵਿੱਚ ਤੁਸੀਂ ਮੈਥੋਂ ਕੋਈ ਹੋਰ ਚੀਜ਼ ਵੀ ਮੰਗੋਗੇ, ਮੈਂ ਤੁਹਾਡੇ ਤੋਂ ਓਹਲਾ ਨਹੀਂ ਰੱਖਣਾ। ਮੈਂ ਤੁਹਾਡੇ ਹੱਕ 'ਚ ਖੜਾ, ਗਰੀਬਾਂ ਦੇ ਹੱਕ 'ਚ ਖੜਾ। ਅੱਜ ਗਰੀਬ ਹੋਰ ਗਰੀਬ ਹੋਈ ਜਾਂਦਾ, ਅਮੀਰ ਹੋਰ ਅਮੀਰ ਹੋਈ ਜਾਂਦਾ। ਵਿਹੜਿਆਂ ਬਸਤੀਆਂ 'ਚ ਗਰੀਬੀਆਂ ਰਹਿੰਦੀਆਂ ਨੇ, ਉੱਥੇ ਕੋਈ ਪੁੱਛਦਾ ਨਹੀਂ। ਅੰਬਾਨੀਆਂ ਅਡਾਨੀਆਂ ਨੂੰ ਸਬਸਿਡੀਆਂ ਮਿਲਦੀਆਂ ਨੇ। ਮੇਰੀ ਡਿਊਟੀ ਤੁਸੀਂ ਉੱਥੇ ਲਾਈ, 5 ਸਾਲਾਂ ਦੇ ਵਿੱਚ ਕੋਈ ਮੁੱਦਾ ਇਹੋ ਜਿਹਾ ਨਹੀਂ ਹੈਗਾ ਜਿਹੜਾ parliament 'ਚ ਮੈਂ ਨਾ ਬੋਲਿਆ ਹੋਵਾਂ। 16ਵੀਂ lok sabha ਹੈ, ਮੈਂ ਕੋਈ ਪਹਿਲੀ ਵਾਰ ਨਹੀਂ ਗਿਆ। ਇਹ ਤੋਂ ਪਹਿਲਾਂ ਵੀ 15 ਐਮਪੀ ਬਣਾ ਕੇ ਭੇਜੇ ਸੀ ਆਜ਼ਾਦੀ ਤੋਂ ਬਾਅਦ ਹੁਣ ਤੱਕ। ਉਹਨਾਂ ਨੇ ਕਦੇ ਤੁਹਾਡੇ ਹੱਕ 'ਚ ਉੱਥੇ ਆਵਾਜ਼ ਨਹੀਂ ਉਠਾਈ, ਨਾ ਕਿਸਾਨਾਂ ਦੇ ਹੱਕ 'ਚ, ਨਾ ਦਲਿਤਾਂ ਗਰੀਬਾਂ ਦੇ ਹੱਕ 'ਚ, ਨਾ ਦਿਹਾੜੀਦਾਰਾਂ ਦੇ ਹੱਕ 'ਚ, ਨਾ ਨਰੇਗਾ ਮਨਰੇਗਾ ਦੀ ਸਕੀਮ ਦੇ ਪੈਸੇ ਦਵਾਉਣ ਵਾਸਤੇ ਕਦੇ ਬੋਲੇ, ਤੇ ਨਾ ਵਪਾਰੀਆਂ ਦੇ, ਨਾ ਛੋਟੇ ਦੁਕਾਨਦਾਰਾਂ ਦੇ। ਉਹ ਤਾਂ ਸਿਰਫ ਬਸ ਆਪਦੇ ਭੱਤੇ ਤਨਖਾਹਾਂ ਲੈ ਕੇ ਮੁੜ ਕੇ ਆਉਂਦੇ ਸੀ ਬਸ। ਸੋ ਅਸੀਂ ਤੁਹਾਡੇ ਨਾਲ ਖੜਾਂਗੇ। ਅੱਜ ਵੀ ਮੈਂ ਬਾਰੀਆਂ ਪਿੰਡ ਗਿਆ ਸੀ, ਸਾਰਾ school ਢਹਿਣ ਵਾਲਾ ਮਾਨਸਾ, ਥੱਲੇ ਢੂਲੇ ਲਾ ਕੇ ਛੱਤ ਖੜਾਈ ਹੋਈ ਹੈ, ਖਲੇਪਰ ਡਿੱਗੀ ਜਾਂਦੇ ਨੇ, ਉੱਥੇ ਹੀ ਬੱਚੇ ਪੜ੍ਹ ਰਹੇ ਨੇ। ਉਹ ਕਹਿੰਦੇ ਕਦੇ ਵੀ ਸਾਡਾ school ਡਿੱਗ ਜੂਗਾ, ਨੁਕਸਾਨ ਹੋ ਸਕਦਾ ਹੈ। 15 ਲੱਖ ਰੁਪਈਆ ਦਿੱਤਾ ਤੇ 5 ਕਮਰੇ, 5 ਕਮਰੇ ਬਰਾਂਡਾ ਪਾ ਰਹੇ ਆ, 5 ਕਮਰੇ ਤੇ ਬਰਾਂਡਾ, 15 ਲੱਖ ਉਹਨਾਂ ਵੀ ਪੈਸਾ ਹੈ। ਤੁਸੀਂ ਸੀਖਾਂ ਦੀ ਡੱਬੀ ਵੀ ਖਰੀਦਦੇ ਹੋ ਨਾ, ਤਾਂ ਵੀ ਤੁਹਾਨੂੰ ਟੈਕਸ ਦੇਣਾ ਪੈਂਦਾ ਹੈ। ਆ ਜਿਹੜਾ 3 ਲੱਖ ਹੈ Bhagwant Mann ਦਾ ਨਹੀਂ ਹੈਗਾ, ਇਹ ਤੁਹਾਡਾ ਹੀ ਪੈਸਾ ਹੈ, ਤੁਹਾਨੂੰ ਵਾਪਸ ਦਿੱਤਾ ਹੈ, ਤੁਸੀਂ ਵਰਤਿਆ, ਇਹ ਮੇਰਾ ਫਰਜ਼ ਬਣਦਾ ਹੈ। ਇਹ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ, ਮੇਰਾ ਫਰਜ਼ ਬਣਦਾ ਹੈ ਤੁਹਾਡੇ।
ਹੋਰ ਵੀ ਇਸ ਮੈਂ ਦੇਖਿਆ ਅੱਜ ਹੁਣ ਆਉਂਦੇ ਹੋਏ ਗਲੀਆਂ 'ਚ ਹਨੇਰਾ ਹੈ। ਮੈਂ ਚਾਹੂੰਗਾ ਕਿ ਮੈਨੂੰ ਇੱਕ ਕਾਗਜ਼ ਤੇ ਲਿਖ ਕੇ ਭਾਵੇਂ ਕੱਲ੍ਹ ਨੂੰ ਭੇਜ ਦਿਓ, ਤੁਹਾਡੇ ਬਾਜ਼ੀਗਰ ਬਸਤੀ ਦੇ ਵਿੱਚ ਜਿੰਨੀਆਂ ਕਹੋਗੇ LED ਲਾਈਟਾਂ ਤੁਹਾਨੂੰ ਅਸੀਂ ਦੇਵਾਂਗੇ ਤੇ ਜਗਮਗ ਜਗਮਗ ਉਹ ਤੁਹਾਡੀ ਬਸਤੀ ਕਰੇ। ਸੰਗਰੂਰ ਸ਼ਹਿਰ ਨੂੰ 390 LED ਲਾਈਟਾਂ ਦਿੱਤੀਆਂ ਨੇ। ਤੁਸੀਂ 4-5 ਦਿਨਾਂ ਬਾਅਦ ਤੁਸੀਂ ਸੰਗਰੂਰ ਸ਼ਹਿਰ ਰਾਤ ਨੂੰ ਜਾਇਓ, ਤੁਹਾਨੂੰ ਕੋਈ ਜਗ੍ਹਾ ਇਹੋ ਜਿਹੀ ਨਹੀਂ ਮਿਲੂਗੀ ਜਿੱਥੇ ਹਨੇਰਾ ਹੋਊਗਾ। ਦਿਨ ਚਾੜ ਕੇ ਦਿਖਾਵਾਂਗੇ ਸੰਗਰੂਰ ਸ਼ਹਿਰ 'ਚ। ਹਾਲਾਂਕਿ ਮੁਸ਼ਕਲਾਂ ਆਈਆਂ, ਕਮੇਟੀ ਵਾਲਿਆਂ ਨੇ ਰਿੱਚਾ ਪਾਇਆ ਰੋਕਾ, ਪਰ ਉਹ ਸਾਰਾ ਠੀਕ ਹੋ ਗਿਆ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਤੁਹਾਡੇ ਵਰਗੇ ਰਹਾਂਗੇ। ਮੈਂ ਤਾਂ ਖੜਾ MP ਆ, ਆ ਕੇ ਕੁਰਸੀ ਤੇ ਚੜ੍ਹ ਕੇ ਖੜ ਗਿਆ, ਆ ਤੁਹਾਡੇ ਨਾਲ ਗੱਲ ਕਰ ਰਿਹਾ। ਕੋਈ ਹੋਰ ਬੁਲਾ ਕੇ ਦਿਖਾਇਓ। ਪਹਿਲੀ ਗੱਲ ਤਾਂ ਉਹ ਇਹੋ ਜਿਹੀਆਂ ਬਸਤੀਆਂ 'ਚ ਆਉਂਦੇ ਹੀ ਨਹੀਂ, ਉਹਨਾਂ ਨੂੰ ਸੂਗ ਆਉਂਦੀ ਹੈ ਤੁਹਾਡੇ 'ਚ ਸੂਗ। ਹਾਂ, ਉਹਨਾਂ ਨੂੰ ਇਹ ਲੱਗਦਾ। ਬਹੁਤ ਸਾਰੇ ਲੀਡਰ ਇਹੋ ਜਿਹੇ ਨੇ ਜਿਹਦੇ 'ਚ ਮੈਂ ਨਾਮ ਵੀ ਲੈ ਸਕਦਾ, ਕੇਵਲ ਸਿੰਘ ਢਿੱਲੋਂ ਜਿਵੇਂ ਜਿਹੜਾ ਬਰਨਾਲੇ ਵਾਲਾ, ਉਹ ਆਪਦੀ ਗੱਡੀ ਦੇ ਵਿੱਚ ਸ਼ੈਂਪੂ ਰੱਖਦਾ। ਜਦੋਂ ਲੋਕਾਂ ਨੂੰ ਪਿੰਡਾਂ 'ਚ ਮਿਲਣ ਜਾਂਦਾ ਸ਼ੈਂਪੂ ਲੈ ਕੇ ਜਾਂਦਾ। ਕਾਰਨ ਕੁਛ ਗੱਡੀ 'ਚ ਨਹਾਉਂਦਾ ਨਹੀਂ ਹੁੰਦਾ, ਉਹਨੇ ਸ਼ੈਂਪੂ ਰੱਖਿਆ ਹੋਇਆ। ਜੇ ਗਲਤੀ ਨਾਲ ਕਿਸੇ ਨਾਲ ਹੱਥ ਮਿਲਾ ਲੇ, ਹੱਥ ਮਿਲਾਉਣ ਤੋਂ ਬਾਅਦ ਗੱਡੀ 'ਚ ਬਹਿਣ ਸਾਰ ਸ਼ੈਂਪੂ ਨਾਲ ਪਹਿਲਾਂ ਹੱਥ ਧੋਂਦਾ ਕਿ ਕਿਤੇ ਕੋਈ ਚਮੜੀ ਦੀ ਬਿਮਾਰੀ ਨਾ ਹੋ ਜੇ, ਆਮ ਲੋਕਾਂ ਨਾਲ, ਗਰੀਬ ਲੋਕਾਂ ਨਾਲ ਹੱਥ ਮਿਲ ਗਿਆ। ਇਹੋ ਜਿਹੇ ਬੰਦੇ ਨੇ ਉਹ ਜਿਹੜੇ ਹਾਰੇ ਹੋਏ ਆਹ ਹਾਲ ਹੈ, ਜੋ ਜਿੱਤ ਗਏ ਫਿਰ ਕਿਵੇਂ ਮਿਲਣਗੇ ਆਪਾਂ ਨੂੰ ਇਹ? ਹਾਂਜੀ, ਫਿਰ ਤਾਂ ਮੇਰੇ ਤੇ ਦਸਤਾਨੇ ਪਾ ਕੇ ਵੀ ਨਹੀਂ ਮਿਲਣੇ। ਬਸ ਬਸ ਨਹੀਂ, ਪਰ ਤੁਸੀਂ ਉੱਪਰ ਜਾਣ ਹੀ ਨਹੀਂ ਦੇਣੇ, ਲਾਉਣ ਦੀ ਨੌਬਤ ਹੀ ਨਹੀਂ ਹੋਣੀ। ਕਿਉਂ ਮਾਤਾ ਜੀ, ਠੀਕ ਹੈ ਨਾ? ਹਾਂ, ਉਹ ਪਹਿਲਾਂ। ਸੋ ਵੀਰੋ, ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਗਰੀਬੀਆਂ ਬੈਠੀਆਂ ਨੇ। ਆ ਸੈਂਸੀ ਬਸਤੀ ਚ, ਬਾਜ਼ੀਗਰ ਬਸਤੀ ਚ ਆ ਗਰੀਬੀਆਂ ਇੱਥੇ ਰਹਿੰਦੀਆਂ ਨੇ। ਇੱਧਰ ਧਿਆਨ ਨਹੀਂ ਦਿੰਦੇ। ਅਡਾਨੀਆਂ ਨੂੰ, ਅੰਬਾਨੀਆਂ ਨੂੰ, ਟਾਟਿਆਂ ਨੂੰ, ਬਿਰਲਿਆਂ ਨੂੰ ਸਬਸਿਡੀਆਂ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ, ਜਿਉਂਦਿਆਂ ਦੇ ਗਲ ਲੀਰਾਂ ਲਮਕਣ, ਕੋਈ ਪੁੱਛਦਾ ਨਹੀਂ। ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜੀ ਜਾਂਦੇ ਨੇ। ਉਹਨਾਂ ਦੇ ਵੀ ਤੁਸੀਂ ਮੁੱਖ ਮੰਤਰੀ, MLA, MP ਤੇ ਪ੍ਰਧਾਨ ਮੰਤਰੀ ਹੋ, ਮੈਨੂੰ ਜਵਾਬ ਤਾਂ ਦਿਓ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਗਰੀਬ ਦੀ ਕਾਹਦੀ ਦੀਵਾਲੀ ਹੈ? ਸੋ ਮੈਂ ਤਾਂ ਤੁਹਾਡੇ ਨਾਲ ਖੜੂੰਗਾ। ਦੇਖੋ, ਸਭ ਤੋਂ ਵੱਧ ਖੁਸ਼ੀ ਮਾਲੀ ਨੂੰ ਹੁੰਦੀ ਹੈ ਜਦੋਂ ਉਹਦਾ ਹੱਥੀਂ ਲਾਇਆ ਹੋਇਆ ਬੂਟਾ ਫਲ ਜਾਂ ਛਾਂ ਦੇਣ ਲੱਗ ਜੇ। ਆ ਮੇਰੇ ਟੀਚਰ ਨੇ, ਸ਼ਾਇਦ ਮੇਰੇ ਤੋਂ ਵੀ ਵੱਧ ਖੁਸ਼ੀ ਇਹਨਾਂ ਨੂੰ ਮੇਰੇ MP ਬਣਨ ਦੀ। ਜਦੋਂ parliament 'ਚ ਮੈਂ ਬੋਲਦਾ ਉਦੋਂ ਇਹ ਮਾਲੀ ਨੇ, ਇਹਨਾਂ ਨੂੰ ਖੁਸ਼ੀ ਹੁੰਦੀ ਹੋਊਗੀ ਕਿ ਸਾਡਾ ਲਾਇਆ ਹੋਇਆ ਬੂਟਾ ਅੱਜ ਛਾਂ ਦੇ ਰਿਹਾ, ਅੱਜ ਇਹ ਫਲ ਦੇ ਰਿਹਾ। ਹਾਂਜੀ, ਸੋ ਬੱਚਿਓ, ਬੱਚਿਓ, ਬੇਟਾ, ਆਪਦੇ ਆਪਦੇ ਮਾਸਟਰਾਂ ਦੀ, ਆਪਦੇ ਬਜ਼ੁਰਗਾਂ ਦੀ, ਆਪਦੇ ਮਾਪਿਆਂ ਦੀ ਇੱਜ਼ਤ ਕਰਿਆ ਕਰੋ, ਉਹਨਾਂ ਨੂੰ ਸਤਿਕਾਰ ਦਿਓ, ਉਹਨਾਂ ਨੂੰ ਸਤਿਕਾਰ ਦਿਓ, ਕਿਉਂਕਿ ਇਹ ਨੇਸ਼ਨ ਬਿਲਡਰ ਕਿਹਾ ਜਾਂਦਾ ਹੈ ਟੀਚਰਾਂ ਨੂੰ। ਇਹਨਾਂ ਨੇ ਤੁਸੀਂ ਡੀਸੀ ਲੱਗ ਗਏ ਨਾ ਜੇ, ਤਾਂ ਤੁਸੀਂ ਆਪਦੀ ਤਨਖਾਹ 'ਚ ਉਹਨਾਂ ਨੂੰ ਕੋਈ ਹਿੱਸਾ ਨਹੀਂ ਦੇਣਾ। ਇਹਨਾਂ ਨੂੰ ਖੁਸ਼ੀ ਇਸ ਗੱਲ ਦੀ ਹੋਊਗੀ, ਯਾਰ ਮੇਰਾ ਪੜ੍ਹਾਇਆ ਹੋਇਆ ਡੀਸੀ। ਮੈਂ ਹੁਣ ਜਦੋਂ ਸੁਨਾਮ ਜਾਂ ਚੀਮੇ ਜਾਂਦਾ, ਜਿੱਥੇ ਮੈਂ ਪੜ੍ਹਿਆ ਜਾਂ ਜਿੰਨੇ ਮਾਸਟਰ ਨੇ, ਮੈਨੂੰ ਕੋਈ, ਇੱਕ ਮਿੰਟ ਬੇਟਾ, ਮੈਨੂੰ ਕੋਈ ਨਹੀਂ, ਮੈਂ ਭਾਜੀ ਰਹਿਣ ਦਿਓ, ਤੁਸੀਂ ਜ਼ਿਆਦਾ ਰੌਲਾ ਪਾਓ, ਰਹਿਣ ਦਿਓ। ਜਦੋਂ ਮੈਂ ਜਾਂਦਾ ਸੁਨਾਮ ਵਿੱਚ ਵੀ ਲੰਘਦਾ, ਚੀਮੇ ਵਿੱਚ ਵੀ ਲੰਘਦਾ, ਜਿੱਥੇ ਮੈਂ ਪੜ੍ਹਿਆ 6ਵੀਂ, 7ਵੀਂ, 8ਵੀਂ, 9ਵੀਂ, 10ਵੀਂ, ਮੈਨੂੰ ਕੋਈ, ਇੱਕ ਮਿੰਟ ਮਿਲਦੇ ਆ ਜੀ ਬਾਅਦ ਚ,
ਫੇਰਾ ਮੁੰਡੀ ਲੈ ਬੜੋ ਕਾਈ ਕਰੇ ਰਹੇ ਕੀ ਕੁਛ ਕਰਦੇ ਹੋ ਪੈਸੇ
ਬਾਅਦ ਚ ਉਹ ਕਰ ਦਿੰਦੇ। ਜਦੋਂ ਮੈਨੂੰ ਕੋਈ ਮੇਰਾ ਮਾਸਟਰ ਮਿਲ ਜੇ ਤਾਂ ਮੈਂ ਗੱਡੀ ਰੋਕ ਕੇ ਉਹਦੇ ਪੈਰੀਂ ਹੱਥ ਲਾਉਣਾ।
ਪਾਣੀ ਚ ਬਲੈਕ ਬੰਦ ਦੇ ਘਰੇ ਮੂੰਹ ਦੇ ਹਾਂ ਵਾ।
ਤੇ ਮੈਂ ਇੱਕ ਦਿਨ ਜਾਂਦਾ ਸੀਗਾ ਜੀ ਸੁਨਾਮ ਸ਼ਹਿਰ ਵਿੱਚ ਦੀ, ਤਾਂ ਮੈਨੂੰ ਸਮਾਜਿਕ ਸਿੱਖਿਆ ਪੜ੍ਹਾਉਂਦੇ ਸੀ ਮੇਰੇ ਮਾਸਟਰ ਚੀਮੇ, ਤਾਂ ਮੈਂ ਉਹਨਾਂ ਨੂੰ ਪਛਾਣ ਲਿਆ। ਉਹ ਸਕੂਟਰ ਤੇ ਜਾਂਦੇ ਸੀ, ਮੈਂ ਗੱਡੀ ਰੋਕ ਕੇ ਉਹਨਾਂ ਦੇ ਪੈਰੀਂ ਹੱਥ ਲਾਏ, ਉਹਨਾਂ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਕਹਿੰਦੇ bhagwant, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਲਾਏ ਹੋਏ, ਹੱਥੀਂ ਲਾਏ ਹੋਏ ਬੂਟੇ ਜਿਹੜੇ ਨੇ ਉਹ ਫਲ ਫੁੱਲ ਦੇ ਰਹੇ ਨੇ, ਤੇ ਤੂੰ ਮੈਨੂੰ ਬਾਜ਼ਾਰ ਦੇ ਵਿੱਚ ਖੜਾ ਕੇ ਆਪ ਉੱਤਰ ਕੇ, ਤੂੰ ਹੋ ਸਕਦਾ ਤੂੰ ਹੂਟਰ ਮਾਰ ਕੇ ਵੀ ਲੰਘ ਸਕਦਾ ਸੀ ਕੋਲ ਦੀ, ਪਰ ਤੂੰ ਗੱਡੀ ਖੜਾ ਕੇ ਮੈਨੂੰ ਮਾਣ ਸਤਿਕਾਰ ਦੇ ਰਿਹਾ ਹੈ, ਮੇਰੀ ਉਮਰ ਵੱਧ ਗਈ ਇਹਦੇ ਨਾਲ।
ਏ ਧੱਕੇ ਨਾ ਲਾ ਮੁੰਡਿਆ।
ਸੋ ਵੀਰੋ, ਆਪਦੇ ਮਾਂ ਜਿਹਦੇ ਘਰੇ ਬਜ਼ੁਰਗ ਨੇ, ਮਾਂ ਪਿਓ, ਦਾਦਾ ਦਾਦੀ ਨੇ, ਉਹਨਾਂ ਨੂੰ ਕਹਿੰਦੇ ਫਿਰ ਤੀਰਥਾਂ ਤੇ ਜਾਣ ਦੀ ਲੋੜ ਨਹੀਂ, ਉਹਨਾਂ ਦੇ ਘਰੇ ਤੀਰਥ ਹੈ ਜੇ ਸੇਵਾ ਕਰ ਲੈਣ। ਤੁਸੀਂ ਹੈਰਾਨ ਹੋ ਜਾਓਗੇ, ਠੰਡ ਲੰਘ ਗਈ, ਹਜੇ ਪੰਜਾਬ ਸਰਕਾਰ ਠੰਡ ਵਾਲੀਆਂ ਵਰਦੀਆਂ ਦੇ ਟੈਂਡਰ ਪਾਉਂਦੀ ਫਿਰਦੀ ਹੈ। ਹੁਣ ਕੀ ਫਾਇਦਾ ਜੀ, ਠੰਡ ਤਾਂ ਲੰਘ ਗਈ। ਕੋਈ ਇਹਨਾਂ ਦੇ ਵਜ਼ੀਫੇ ਨਹੀਂ ਆਏ, ਇਹਨਾਂ ਦੀਆਂ ਕਿਤਾਬਾਂ ਨਹੀਂ ਆਈਆਂ, ਬੈਠਣ ਨੂੰ ਬੈਂਚ ਹੈ ਨਹੀਂ, ਪੀਣ ਨੂੰ ਪਾਣੀ ਹੈ ਨਹੀਂ ਸਕੂਲਾਂ 'ਚ, ਮਿਡ ਡੇ ਮੀਲ ਦੇ ਪੈਸੇ ਨਹੀਂ ਦਿੱਤੇ ਉਹਨਾਂ ਦੇ ਜਿਹੜੇ ਦਿਹਾੜੀਦਾਰ ਨੇ। ਮੈਂ 25 ਕਰੋੜ ਰੁਪਇਆ 5 ਸਾਲਾਂ 'ਚ ਮਿਲਦਾ ਹੈ, ਉਹਦੇ 'ਚੋਂ maan ਸਾਹਿਬ ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ, 10 ਕਰੋੜ ਰੁਪਈਆ ਮੈਂ ਸਕੂਲਾਂ ਦੀਆਂ ਬਿਲਡਿੰਗਾਂ ਤੇ ਬੈਂਚਾਂ ਨੂੰ ਦਿੱਤਾ।
ਆਰਓ ਵੀ 85,000 ਇੱਥੇ ਵੀ ਆਇਆ, ਸ਼ੁੱਧ ਪਾਣੀ। ਮੈਂ ਤੁਹਾਡੇ ਹੱਕ 'ਚ ਤੁਹਾਡੇ ਨਾਲ ਆ। ਆ ਜਿਹੜੇ ਕਮਰੇ ਬਣਾਏ ਨੇ, ਮਰ ਮੈਂ ਬੱਚਿਆਂ ਨੂੰ ਵੀ ਮੈਂ ਅਰਦਾਸ ਕਰਦਾ, ਇਹ ਬੱਚਿਆਂ ਕੋਈ ਕਮੀ ਨਹੀਂ ਹੈਗੀ, ਪਰਮਾਤਮਾ ਸਾਰਿਆਂ ਨੂੰ ਇੱਕੋ ਜਿਹੇ ਬਣਾ ਕੇ ਭੇਜਦਾ। ਲੈ ਸ਼ਰਤ ਲਾ ਲਓ, ਇਹਨਾਂ ਬੱਚਿਆਂ ਚੋਂ 2-3 ਹੁਸ਼ਿਆਰ ਬੱਚੇ ਨੇ ਜਿਹੜੇ, ਉਹਨਾਂ ਨੂੰ ਲੈ ਜਾਂਦੇ ਆ, ਦਵਾਓ ਦਾਖਲਾ ਉੱਥੇ ਜਿੱਥੇ ਰਾਹੁਲ ਗਾਂਧੀ ਹੋਰੀ ਪੜ੍ਹੇ ਨੇ, ਦਵਾਓ ਦਾਖਲਾ ਉੱਥੇ ਜਿੱਥੇ sukhbir ਬਾਦਲ ਹੋਰੀ ਪੜ੍ਹੇ ਨੇ। ਫੀਸ ਕਰ ਦਿਓ ਸਾਡੀ ਮਾਫ 2 ਸਾਲ ਵਾਸਤੇ, ਉਹੀ ਟੀਚਰ, ਉਹੀ ਕਿਤਾਬਾਂ, ਉਹੀ ਬੈਂਚ ਸਾਨੂੰ ਦੇ ਦਿਓ, ਉਹੀ ਕੰਪਿਊਟਰ ਸਾਨੂੰ ਦੇ ਦਿਓ। 2 ਸਾਲਾਂ ਬਾਅਦ ਰਿਜ਼ਲਟ ਦੇਖ ਲਿਓ। ਫਸਟ ਉਹ ਨਹੀਂ ਆਉਂਦੇ ਹੁੰਦੇ ਜਿਹੜੇ ਸਿਉਣੇ ਦੇ ਚਮਚੇ ਮੂੰਹ 'ਚ ਲੈ ਕੇ ਜੰਮਦੇ ਨੇ, ਫਸਟ ਸਾਡੇ ਬਾਣ ਦੇ ਮੰਜਿਆਂ ਵਾਲੇ ਆਉਂਦੇ ਨੇ। ਪਰ ਕਰੀਏ ਕੀ, ਮੌਕਾ ਨਹੀਂ ਦਿੰਦੇ। ਇਹੋ ਜਿਹੇ ਮਾਸਟਰ ਤੁਹਾਡੇ ਕੋਲੇ ਨੇ? ਹਾਂਜੀ, ਇਹੋ ਜਿਹੇ ਮਾਸਟਰ ਤੁਹਾਡੇ ਕੋਲੇ ਨੇ, ਤੁਹਾਨੂੰ ਕੋਈ ਲੋੜ ਨਹੀਂ ਇੱਧਰ ਉੱਧਰ ਝਾਕਣ ਦੀ, ਇੱਧਰ ਦੇਖਣ ਦੀ। ਐ school ਦੀ ਤਰੱਕੀ ਵਾਸਤੇ ਮੈਂ ਅਰਦਾਸ ਕਰੂੰਗਾ। ਔਰ ਬੱਚੇ ਤੁਹਾਡੇ ਪੇਪਰਾਂ ਦੇ ਦਿਨ ਆ ਗਏ, ਪੜੋ ਖੂਬ। ਇੱਕ ਪੜ੍ਹਾਈ ਹੋਈ ਹੈ ਜਿਹੜੀ ਚੋਰੀ ਨਹੀਂ ਹੋ ਸਕਦੀ। ਆਪਣੇ ਮਾਂ ਪਿਓ ਦਾ ਨਾਂ ਚਮਕਾਓ, ਪੰਜਾਬ ਦਾ ਨਾਂ ਚਮਕਾਓ। ਦੋਵੇਂ ਦੋ ਹੱਥ ਉੱਪਰ ਚੱਕ ਕੇ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।